ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ mansa ਜ਼ਿਲ੍ਹੇ ਦੇ ਪਿੰਡ phaphre bhai ke ਵਿਖੇ ਭਾਈ ਬਹਿਲੋ ਸਭ ਤੋਂ ਪਹਿਲੋਂ ਗੁਰਦੁਆਰਾ ਸਾਹਿਬ ਦੇ। ਇਤਿਹਾਸ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਭਾਈ ਬਹਿਲੋ ਜੀ ਇਸੇ ਪਿੰਡ ਦੇ ਜੰਮਪਲ ਸਨ। ਉਹ ਖੇਤੀ ਕਰਨ ਦੇ ਨਾਲ ਨਾਲ ਸ਼ੁਰੂ ਤੋਂ ਹੀ ਨਿਗਾਹੇ ਵਾਲੇ ਪੀਰ ਦੇ ਦਰਸ਼ਨ ਕਰਨ ਵਾਸਤੇ ਹਰ ਸਾਲ ਲਾਹੌਰ ਜਾਂਦੇ ਸਨ। ਤਾਂ ਇੱਕ ਵਾਰੀ ਕਹਿੰਦੇ ਕੀ ਹੋਇਆ ਕਿ ਉਹਨਾਂ ਨੇ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਜੀਆਂ ਦੀ ਕਾਫੀ ਮਹਿਮਾ ਸੁਣੀ ਅਤੇ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਵਾਸਤੇ ਚਲੇ ਗਏ। ਜਦੋਂ ਉਹ ਵਾਪਸ ਆਏ ਤਾਂ ਕਾਫੀ ਸਮੇਂ ਬਾਅਦ ਗੁਰੂ ਜੀਆਂ ਨੇ ਭਾਈ ਬਹਿਲੋ ਨੂੰ ਕਿਸੇ ਦੇ ਹੱਥ ਸੁਨੇਹਾ ਘੱਲਿਆ ਅਤੇ ਅੰਮ੍ਰਿਤਸਰ ਸਾਹਿਬ ਆਉਣ ਲਈ ਕਿਹਾ, ਪਰ ਭਾਈ ਬਹਿਲੋ ਜੀਆਂ ਨੇ ਮਨ੍ਹਾ ਕਰ ਦਿੱਤਾ ਅਤੇ ਉਹਨਾਂ ਨੇ ਦੂਸਰੀ ਵਾਰ ਫੇਰ ਸੁਨੇਹਾ ਘੱਲਿਆ, ਪਰ ਭਾਈ ਬਹਿਲੋ ਜੀ ਨਾ ਗਏ। ਤਾਂ ਇੱਕ ਵਾਰੀ ਭਾਈ ਬਹਿਲੋ ਜੀ ਆਪਣੇ ਪਿੰਡੋਂ ਫਾਫੜੇ ਤੋਂ ਸੰਗਤ ਲੈ ਕੇ ਲਾਹੌਰ ਨਿਗਾਹੇ ਵਾਲੇ ਪੀਰ ਦੇ ਜਾ ਰਹੇ ਸਨ। ਹਰੀਕੇ ਪੱਤਣ 'ਤੇ ਜਾ ਕੇ ਉਹਨਾਂ ਨੂੰ ਪਿੱਛੋਂ ਆਵਾਜ਼ ਪਈ ਕਿ ਤੂੰ ਕਿੱਧਰ ਤੁਰਿਆ ਫਿਰਦਾ, ਆਪਣਾ ਤਾਂ ਕਿੰਨੇ ਸਮੇਂ ਦਾ ਸਾਥ ਹੈ। ਤਾਂ ਭਾਈ ਬਹਿਲੋ ਨੇ ਅਰਦਾਸ ਕੀਤੀ ਕਿ ਮਹਾਰਾਜ, ਮੈਂ ਜਿਹਦਾ ਵੀ ਹਾਂ ਉਹ ਮੈਨੂੰ ਆਪੇ ਲੈ ਜਾਵੇ। ਤਾਂ ਕਹਿੰਦੇ ਹਨ ਕਿ ਜਦੋਂ ਭਾਈ ਬਹਿਲੋ ਜੀ ਹਰੀਕੇ ਪੱਤਣ ਤੋਂ ਦਰਿਆ ਪਾਰ ਕਰਨ ਲੱਗੇ ਤਾਂ ਦਰਿਆ ਦੇ ਵਿੱਚ ਪਾਣੀ ਦਾ ਵਹਾਵ ਉਹਨਾਂ ਨੂੰ ਅੰਮ੍ਰਿਤਸਰ ਸਾਹਿਬ ਵੱਲ ਖਿੱਚ ਕੇ ਲੈ ਗਿਆ। ਅੰਮ੍ਰਿਤਸਰ ਜਾਣ ਤੋਂ ਬਾਅਦ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀਆਂ ਦੇ ਦਰਸ਼ਨ ਕੀਤੇ ਅਤੇ ਉੱਥੇ ਹੀ ਸੇਵਾ ਦੇ ਵਿੱਚ ਜੁਟ ਗਏ। ਉਸ ਸਮੇਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਰੋਵਰ ਦੀ ਸੇਵਾ ਚੱਲ ਰਹੀ ਸੀ, ਸਰੋਵਰ ਨੂੰ ਪੱਕਿਆਂ ਕੀਤਾ ਜਾ ਰਿਹਾ ਸੀ ਅਤੇ ਭਾਈ ਬਹਿਲੋ ਜੀ ਸਭ ਤੋਂ ਜ਼ਿਆਦਾ ਕੰਮ ਕਰਦੇ, ਸਭ ਤੋਂ ਜ਼ਿਆਦਾ ਭਾਰ ਚੱਕਦੇ। ਕਹਿੰਦੇ ਨੇ ਕਿ ਮਖੌਲ ਮਖੌਲ ਦੇ ਵਿੱਚ ਭਾਈ ਬਹਿਲੋ ਨੂੰ ਦੂਜੀਆਂ ਸੰਗਤਾਂ ਨਾਲੋਂ ਦੋ ਟੱਕ ਸੇਵਾਦਾਰ ਉੱਥੇ ਚੌੜ ਚੌੜ ਦੇ ਵਿੱਚ ਵੱਧ ਪਾ ਦਿੰਦੇ ਸੀ ਅਤੇ ਉਹ ਬਿਨਾਂ ਕਿਸੇ ਝਿਜਕ ਦੇ ਉਹ ਐਸੇ ਤਰ੍ਹਾਂ ਸੇਵਾ ਕਰਦੇ ਰਹਿੰਦੇ। ਤਾਂ ਇੱਕ ਦਿਨ ਦੀਵਾਨ ਸੀਗਾ, ਗੁਰੂ ਜੀਆਂ ਨੇ ਉਸ ਦਿਨ ਦੀਵਾਨ ਲਾਇਆ ਹੋਇਆ ਸੀ ਅਤੇ ਸਾਰੀ ਸੰਗਤ ਆ ਕੇ ਪੰਡਾਲ ਦੇ ਵਿੱਚ ਬੈਠ ਗਈ। ਤਾਂ ਪੰਜਵੇਂ ਪਾਤਸ਼ਾਹ ਜੀਆਂ ਨੇ ਕਿਹਾ ਕਿ ਕੋਈ ਰਹਿ ਤਾਂ ਨਹੀਂ ਗਿਆ ਜੋ ਇਸ ਸਮੇਂ ਦੀਵਾਨ ਦੇ ਵਿੱਚ ਨਾ ਪਹੁੰਚਿਆ ਹੋਵੇ। ਤਾਂ ਕਿਸੇ ਨੇ ਆਵਾਜ਼ ਦਿੱਤੀ, ਕਹਿੰਦੇ ਜੀ ਬਹਿਲੋ ਕਮਲਾ ਹਾਲੇ ਤੱਕ ਦੀਵਾਨ ਦੇ ਵਿੱਚ ਨਹੀਂ ਆਇਆ। ਤਾਂ ਗੁਰੂ ਸਾਹਿਬ ਕਹਿੰਦੇ ਵੀ ਕੋਈ ਨਹੀਂ, ਭਾਈ ਬਹਿਲੋ ਨੂੰ ਵੀ ਆ ਜਾਣ ਦਿਓ। ਅਤੇ ਥੋੜ੍ਹੇ ਸਮੇਂ ਦੇ ਵਿੱਚ ਜਦੋਂ ਭਾਈ ਬਹਿਲੋ ਜੀ ਦੀਵਾਨ ਦੇ ਵਿੱਚ ਪਹੁੰਚੇ ਤਾਂ ਉਹ ਪਿੱਛੇ ਜਿਹੇ ਜਾ ਕੇ ਬੈਠ ਗਏ।
ਤਾਂ ਗੁਰੂ ਸਾਹਿਬ ਨੇ ਕਿਹਾ, ਤੁਸੀਂ ਪਿੱਛੇ ਕਿਉਂ ਬੈਠ ਗਏ? ਤਾਂ ਭਾਈ ਬਹਿਲੋ ਜੀ ਕਹਿੰਦੇ, ਮੇਰੇ ਮੜਾਸੇ ਦੇ ਵਿੱਚੋਂ ਬਦਬੂ ਆ ਰਹੀ ਆ, ਮੈਂ ਕੰਮ ਕਰਦਾ ਕਰਦਾ ਇਸੇ ਤਰ੍ਹਾਂ ਹੀ ਦੀਵਾਨ ਦੇ ਵਿੱਚ ਆ ਗਿਆ। ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਆਵਾਜ਼ ਮਾਰੀ ਤੇ ਅੱਗੇ ਆਉਣ ਲਈ ਕਿਹਾ। ਤੇ ਜਦੋਂ ਅੱਗੇ ਬੁਲਾਇਆ, ਉਹਨਾਂ ਨੇ ਘੁੱਟ ਕੇ ਭਾਈ ਬਹਿਲੋ ਨੂੰ ਜੱਫੀ ਪਾਈ, ਛਾਤੀ ਨਾਲ ਲਾਇਆ ਤੇ ਉਹਨਾਂ ਨੂੰ ਅੱਗੇ ਹੀ ਬਿਠਾ ਲਿਆ। ਤਾਂ ਗੁਰੂ ਸਾਹਿਬ ਨੇ ਕਿਹਾ, ਭਾਈ ਬਹਿਲੋ ਸਭ ਤੋਂ ਪਹਿਲੋਂ। ਤੇ ਅੱਜ ਵੀ ਉਹਨਾਂ ਦੇ ਪਿੰਡ ਫਾਫੜੇ ਭਾਈ ਕੇ ਇਹ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਤੇ ਹਰ ਸਾਲ ਇੱਥੇ ਸਾਲ ਦੇ ਵਿੱਚ ਦੋ ਵਾਰ ਜਿਹੜਾ ਮੇਲਾ ਲਗਾਇਆ ਜਾਂਦਾ ਹੈ। ਫਾਫੜੇ ਭਾਈ ਕੇ mansa ਜ਼ਿਲ੍ਹੇ ਦਾ ਬਿਲਕੁਲ ਨੇੜੇ ਪੈਂਦਾ ਪਿੰਡ ਹੈ ਤੇ ਹਰ ਸਾਲ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਇਸ ਪਿੰਡ ਦਾ ਨਾਂ ਪਹਿਲਾਂ ਫਾਫੜੇ ਸੀ। ਜਦੋਂ ਭਾਈ ਬਹਿਲੋ ਜੀਆਂ ਦੇ ਨਾਮ ਨਾਲ ਭਾਈ ਲੱਗ ਗਿਆ ਤਾਂ ਇਸ ਪਿੰਡ ਦਾ ਨਾਮ ਵੀ ਉਹਨਾਂ ਦੇ ਨਾਮ ਕਰਕੇ ਹੀ ਭਾਈ ਫਾਫੜੇ ਭਾਈ ਕੇ ਰੱਖ ਦਿੱਤਾ ਗਿਆ। ਸੋ ਅੱਜ ਦੇ ਦਰਸ਼ਨ ਆਪਾਂ ਤੁਹਾਨੂੰ ਗੁਰਦੁਆਰਾ ਭਾਈ ਬਹਿਲੋ ਸਭ ਤੋਂ ਪਹਿਲੋਂ ਦੇ ਕਰਵਾਏ। ਸੋ ਇਸੇ ਤਰ੍ਹਾਂ ਆਪਾਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਵੀ ਧਾਰਮਿਕ ਸਥਾਨਾਂ ਦੀ ਯਾਤਰਾ ਕਰਵਾਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।